ਇਸ ਵੇਲੇ ਦੀ ਵੱਡੀ ਖਬਰ ਤੋਂ ਜੇਲ੍ਹ ਤੋਂ ਬਾਹਰ ਆਇਆ ਹੈ Gurpreet Sekhon. ਕਿਸੇ ਵੇਲੇ ਇਹ ਕੈਟਾਗਰੀ ਦਾ ਜੋ ਗੈਂਗਸਟਰ, ਪਰ ਹੁਣ ਦੋ ਸਾਲਾਂ ਤੋਂ ਦੱਸਿਆ ਜਾ ਰਿਹਾ ਹੈ ਕਿ ਸੁਧਾਰ ਸੀ ਔਰ ਹੁਣ ਚੋਣ ਪ੍ਰਚਾਰ ਕਰ ਰਿਹਾ ਸੀ, ਪਰ ਪੁਲਿਸ ਦੇ ਵੱਲੋਂ ਗ੍ਰਿਫਤਾਰੀ ਕੀਤੀ ਗਈ। ਔਰ ਪੁਲਿਸ ਦਾ ਕਹਿਣਾ ਸੀ, ਜਦੋਂ ਡੀਐਸਪੀ ਦੇ ਨਾਲ news18 punjab ਨੇ ਗੱਲਬਾਤ ਕੀਤੀ ਸੀ ਤਾਂ ਉਹਨਾਂ ਨੇ ਕਿਹਾ ਸੀ ਕਿ ਉਹਨਾਂ ਤੱਕ ਕਿਸੇ ਨੇ ਸ਼ਿਕਾਇਤ ਪਹੁੰਚਾਈ ਸੀ ਕਿ ਉਹਨੂੰ ਜਾਨ ਦਾ ਖਤਰਾ ਹੈ, ਧਮਕੀਆਂ ਮਿਲ ਰਹੀਆਂ ਨੇ, ਜਿਸ ਦੇ ਕਰਕੇ ਗ੍ਰਿਫਤਾਰੀ ਕਰ ਰਹੇ ਹਾਂ, ਤਾਂ ਗ੍ਰਿਫਤਾਰੀ ਕੀਤੀ ਗਈ ਸੀ। ਪਰ nabha jail ਤੋਂ ਬਾਹਰ ਆਇਆ Gurpreet Sekhon. ਕੱਲ ਹਾਈ ਕੋਰਟ ਨੇ ਦੱਸਿਆ ਕਿ ਰਿਹਾ ਕਰਨ ਦੇ ਹੁਕਮ ਦੇ ਦਿੱਤੇ ਸਨ। ਸੇਖੋਂ ਤੇ ਪ੍ਰਚਾਰ ਦੇ ਦੌਰਾਨ ਲੋਕਾਂ ਨੂੰ ਧਮਕਾਉਣ ਦੇ ਇਲਜ਼ਾਮ ਲੱਗੇ ਸੀ, ਜਿਸ ਦੇ ਚੱਲਦੇ ਇਹ ਗ੍ਰਿਫਤਾਰੀ ਹੋਈ। ਪਰ ਸਮਰਥਕ ਇਹ ਕਹਿ ਰਹੇ ਸਨ ਕਿ ਅਸੀਂ ਪ੍ਰਦਰਸ਼ਨ ਕਰਾਂਗੇ ਔਰ ਉਸੇ ਤਰੀਕੇ ਜਿਹੜਾ ਲੋਕ ਇਕੱਠੇ ਵੀ ਹੋਏ ਸਨ, ਜਾਮ ਲਗਾਉਂਦੇ ਰਹੇ। ਔਰ ਸਭ ਤੋਂ ਪਹਿਲਾਂ news18 punjab ਇਹ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਹੈ। Gurpreet Sekhon ਕਿਸੇ ਵੇਲੇ ਇਹ ਕੈਟਾਗਰੀ ਦਾ ਗੈਂਗਸਟਰ ਰਿਹਾ। ਜੈ ਭੁੱਲਰ, ਜੈਪਾਲ ਭੁੱਲਰ ਜੋ ਨਾਮੀ ਗੈਂਗਸਟਰ ਸੀ, ਉਸ ਦੇ ਨਾਲ ਵੀ ਸੰਬੰਧ ਰਹੇ ਸਨ। ਜੇਕਰ ਬਾਇਓਡਾਟਾ ਦਾ ਜ਼ਿਕਰ ਕੀਤਾ ਜਾਏ, ਸਭ ਤੋਂ ਪਹਿਲਾਂ ਇਹ ਜਿਹੜੇ ਇਸ ਤੇ Gurpreet Sekhon ਤੇ ਦੋਸ਼ ਆਇਦ ਹੋਏ ਸੀ ਕਿ ਕਿਸ ਤਰੀਕੇ nabha jail ਤੇ ਹਮਲਾ ਜਿਹੜਾ ਹੈ ਕੀਤਾ ਗਿਆ, ਛੇ ਕੈਦੀਆਂ ਨੂੰ ਛੁਡਵਾ ਕੇ ਫਰਾਰ ਹੋਇਆ ਸੀ। ਦੋ ਹਜ਼ਾਰ ਸੋਲਾਂ ਦਾ ਅਸੀਂ ਜ਼ਿਕਰ ਕਰ ਰਹੇ ਹਾਂ। ਪਰ ਫਿਲਹਾਲ ਦੀਆਂ ਇਹ ਤਸਵੀਰਾਂ ਨੇ ਤਾਂ ਜ਼ਿਕਰਯੋਗ ਹੈ ਕਿ ਜਦੋਂ ਕੱਲ ਨੂੰ ਚੋਣਾਂ ਹੋਣੀਆਂ ਨੇ, ਵੋਟਾਂ ਪੈਣੀਆਂ ਨੇ, ਤਾਂ ਉਹਨਾਂ ਵੋਟਾਂ ਦੇ ਵਿੱਚ Gurpreet Sekhon ਦੀ ਪਤਨੀ ਵੀ ਉਮੀਦਵਾਰ ਹੈ ਔਰ ਆਪਣੀ ਪਤਨੀ ਦੇ ਲਈ Gurpreet Sekhon ਪ੍ਰਚਾਰ ਕਰ ਰਿਹਾ ਸੀ, ਜਿਸ ਤੋਂ ਬਾਅਦ ਹੁਣ ਜਿਹੜੀ ਗ੍ਰਿਫਤਾਰੀ ਕੀਤੀ ਗਈ ਸੀ ਤਾਂ ਹੁਣ ਰਿਹਾਈ ਹੋਈ ਹੈ। ਤਾਂ ਜੈਪਾਲ ਗਿਰੋਹ ਦਾ ਮੈਂਬਰ ਸੀ। ਔਰ ਭੁਪਿੰਦਰ ਸਿੰਘ ਮੇਰੇ ਸਹਿਯੋਗੀ ਫੋਨ ਲਾਈਨ ਤੇ ਮੌਜੂਦ ਨੇ। ਭੁਪਿੰਦਰ, ਕੀ ਕੁਝ ਜਾਣਕਾਰੀ? ਹਾਲਾਂਕਿ ਸਭ ਤੋਂ ਪਹਿਲਾਂ ਅਸੀਂ ਤਸਵੀਰਾਂ ਦਿਖਾ ਰਹੇ ਹਾਂ, ਗੱਡੀ ਦੇ ਵਿੱਚ ਬੈਠਾ ਹੋਇਆ Gurpreet Sekhon ਨਜ਼ਰ ਆ ਰਿਹਾ ਜੋ ਹੇਠਾਂ ਉਤਰਦਾ ਹੈ।
ਜੀ ਬਿਲਕੁਲ ਗੁਰਜੋਤ, ਜੋ ਸਿਰਫ ਵੀਹ ਮਿੰਟ ਪਹਿਲਾਂ ਇੱਥੋਂ ਸੇਖੋਂ ਜੀ ਨਿਕਲੇ ਨੇ ਅਤੇ ਉਹਨਾਂ ਵੱਲੋਂ ਜਿੱਥੇ ਪੰਜਾਬ ਸਰਕਾਰ ਦੇ ਧੱਕੇਸ਼ਾਹੀ ਦੇ ਆਰੋਪ ਲਾਏ ਨੇ, ਉਹਨਾਂ ਨੇ ਕਿਹਾ ਕਿ ਜੋ ਦਿਹਾਤੀ ਦੇ ਐਮਐਲਏ ਨੇ ਦਈਆ ਵੀ ਉਹਨਾਂ ਦੀ ਸ਼ਹਿ ਤੇ ਸਭ ਕੁਝ ਹੋਇਆਗਾ, ਕਿਉਂਕਿ ਜੇ ਸੱਤ ਇਕਵੰਜਾ ਦਾ ਮੇਰੇ ਤੇ ਪਰਚਾ ਹੋਇਆ ਸੀ ਤਾਂ ਨਾਲ ਦੀ ਨਾਲ ਜ਼ਮਾਨਤ ਹੁੰਦੀ ਆ। ਭਾਵੇਂ ਕਿ ਮੈਨੂੰ ਜੇਲ੍ਹ ਵਿੱਚ ਡੱਕਿਆ ਗਿਆ, ਪਰ ਮੈਨੂੰ ਜੁਡੀਸ਼ੀਅਲ ਤੇ ਪੂਰਾ ਭਰੋਸਾ ਸੀ।
ਹੂੰ
ਜੁਡੀਸ਼ੀਅਲ ਨੇ ਜੋ ਮੈਨੂੰ ਇਨਸਾਫ ਦਿੱਤਾ ਉਹਨਾਂ ਵੱਲੋਂ ਤੇ ਅੱਜ ਮੈਂ ਜੇਲ੍ਹ ਚੋਂ ਰਿਹਾ ਹੋਇਆ। ਜੀ
ਬਿਲਕੁਲ। ਔਰ ਫਿਲਹਾਲ ਵੀਹ ਮਿੰਟ ਪਹਿਲਾਂ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਤਾਂ ਕੀ ਸਮਰਥਕ ਵੀ ਉਹਨਾਂ ਦੇ ਪਹੁੰਚੇ ਹੋਏ ਸਨ? ਇਸ ਤੋਂ ਇਲਾਵਾ ਕੀ ਕੁਝ ਜ਼ਿਕਰ ਕੀਤਾ ਗਿਆ? ਕਿਉਂਕਿ ਦੇਖੋ ਭੁਪਿੰਦਰ, ਪੁਲਿਸ ਨਾਲ ਜਦੋਂ ਡੀਐਸਪੀ ਨਾਲ ਵੀ ਅਸੀਂ ਗੱਲਬਾਤ ਕੀਤੀ ਸੀ, ਉਹਨਾਂ ਨੇ ਕਿਹਾ ਸੀ ਕਿ ਕੁਝ ਲੋਕਾਂ ਦੀ ਸ਼ਿਕਾਇਤ ਉਹਨਾਂ ਤੱਕ ਆਈ ਸੀ, ਲਿਖਤੀ ਸ਼ਿਕਾਇਤ ਤੇ ਚੱਲਦੇ ਹੀ ਉਹਨਾਂ ਨੇ ਗ੍ਰਿਫਤਾਰੀ ਕੀਤੀ ਸੀ।
ਜੀ ਉਹਨਾਂ ਦੇ ਜਿਹੜੇ ਸਮਰਥਕ ਨੇ ਸਿਰਫ ਤਿੰਨ ਵਿਅਕਤੀ ਆਏ ਨੇ, ਉਹਨਾਂ ਦੇ ਮਾਮਾ ਜੀ ਸੀ, ਦੋ ਵਿਅਕਤੀ ਹੋਰ ਸੀ ਤੇ ਆਏ ਸੀ।
ਹੂੰ ਹੂੰ
ਬਸ ਉਹਨਾਂ ਨੇ ਬਸ ਇੰਟਰਵਿਊ ਕਰਨ ਤੋਂ ਵੀ ਗੁਰੇਜ਼ ਕੀਤਾ, ਪਰ ਉਹਨਾਂ ਨੇ ਇੰਟਰਵਿਊ ਕਰਦੇ ਹੋਏ ਨਾਲ ਦੇ ਨਾਲ ਗੱਡੀ 'ਚ ਕਿ ਉਹ ਨਾਲ ਦੇ ਨਾਲ ਚੱਲਦੇ ਬਣੇ। ਉਹਨਾਂ ਨੇ ਕਿਹਾ ਕਿ ਵੀ ਜੋ ਲੋਕਤੰਤਰ ਦਾ ਘਾਣ ਹੋ ਰਿਹਾ ਬਿਲਕੁਲ ਗਲਤ ਆ, ਤੇ ਜੋ ਅਕਾਲੀ ਦਲ ਨੇ ਜੋ ਸਾਡੀ ਮਦਦ ਕੀਤੀ ਆ ਉਹਨਾਂ ਦਾ ਵੀ ਧੰਨਵਾਦ ਕੀਤਾ, ਲੋਕਾਂ ਦਾ ਵੀ ਧੰਨਵਾਦ ਕੀਤਾ ਤੇ ਜੁਡੀਸ਼ੀਅਲ ਦਾ।
ਹੂੰ ਠੀਕ ਹੈ ਜੀ, ਸ਼ੁਕਰੀਆ ਭੁਪਿੰਦਰ ਤਮਾਮ ਜਾਣਕਾਰੀ ਲਈ।
ਜੀ।
ਤਾਂ ਕੁੱਲ ਮਿਲਾ ਕੇ ਫਿਲਹਾਲ Gurpreet Sekhon ਜੇਲ੍ਹ ਤੋਂ ਬਾਹਰ ਆਇਆ ਹੈ ਔਰ ਦੋ ਮਹਿਲਾ ਰਿਸ਼ਤੇਦਾਰ ਜਿਹੜੇ ਨੇ ਉਹਨਾਂ ਦੇ ਲਈ ਚੋਣ ਪ੍ਰਚਾਰ ਕੀਤਾ ਜਾ ਰਿਹਾ ਸੀ, ਕਿਉਂਕਿ ਉਹ ਉਮੀਦਵਾਰ ਨੇ ਚੋਣਾਂ ਦੇ ਵਿੱਚ।
ਨਾਭਾ ਦੀ ਨਵੀਂ ਜ਼ਿਲ੍ਹਾ ਜੇਲ੍ਹ ਵਿੱਚ ਨਜ਼ਰਬੰਦ Gurpreet Singh Sekhon ਜੇਲ੍ਹ ਚੋਂ ਬਾਹਰ ਆਏ ਨੇ। ਸਾਡੇ ਨਾਲ Gurpreet Sekhon, ਕਿਸ ਤਰ੍ਹਾਂ ਦੇਖਦੇ ਹੋ ਜੀ ਸੇਖੋਂ ਸਾਹਿਬ ਜੇਲ੍ਹ ਚੋਂ ਬਾਹਰ ਆਏ ਹੋ?
ਬਿਲਕੁਲ ਜੀ, ਇਹ ਗੁਰੂ ਸਾਹਿਬ ਦੀ ਕਿਰਪਾ, ਉਹਨਾਂ ਦਾ ਓਟ ਆਸਰਾ ਲੈ ਕੇ ਚੱਲਿਆ ਸੀ, ਮਹਾਰਾਜ ਨੇ ਕਿਰਪਾ ਕੀਤੀ ਹੈ। ਤੇ ਮੇਰੇ ਮੈਂ ਧੰਨਵਾਦੀ ਹਾਂ ਜੁਡੀਸ਼ਰੀ ਦਾ, ਜਿਨ੍ਹਾਂ ਨੇ ਇਹ ਚੀਜ਼ ਨੂੰ ਧਿਆਨ 'ਚ ਰੱਖਿਆ ਕਿ ਸੱਚਾਈ ਕੀ ਆ ਔਰ ਸੱਚਾਈ ਦੀ ਜਿੱਤ ਹੋਈ ਆ। ਉਸ ਤੋਂ ਬਾਅਦ ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਪੈਰਵਾਈ ਕੀਤੀ, ਤੇ ਮੈਂ ਧੰਨਵਾਦ ਕਰਦਾ ਆਪਦੇ ਵਕੀਲ ਸਾਹਿਬਾਨਾਂ ਦਾ ਜਿਨ੍ਹਾਂ ਨੇ ਇਸ ਜ਼ੋਰ ਲਾ ਕੇ ਮੈਨੂੰ ਬਾਹਰ ਕਢਾਇਆ, ਮੈਨੂੰ ਰਿਹਾ ਕਰਵਾਇਆ। ਤੇ ਸਭ ਤੋਂ ਵੱਡਾ ਧੰਨਵਾਦ ਆ ਮੇਰੇ ਇਲਾਕੇ ਦੇ, ਮੇਰੇ ਹਲਕੇ ਦੇ ਲੋਕਾਂ ਦਾ, ਜਿਨ੍ਹਾਂ ਦਾ ਪਿਆਰ ਉਸ ਭੀੜ ਦੇ ਰੂਪ ਦੇ ਵਿੱਚ, ਜਿਨ੍ਹਾਂ ਦਾ ਪਿਆਰ ਨੈੱਟ ਦੇ ਰੂਪ ਦੇ ਵਿੱਚ ਸੋਸ਼ਲ ਮੀਡੀਆ ਤੇ ਆਇਆ, ਤੇ ਮੈਂ ਤਹਿ ਦਿਲੋਂ ਉਹਨਾਂ ਦਾ ਧੰਨਵਾਦੀ ਹਾਂ ਤੇ ਕਦੇ ਉਹਨਾਂ ਦਾ ਦੇਣ ਨਹੀਂ ਦੇ ਸਕਦਾ।
ਕੀ ਲੋੜ ਪੈ ਗਈ ਸੀ ਜਿਹੜਾ ਹੈਗਾ ਸੱਤ ਕੁ ਵਜੇ ਤੋਂ ਬਾਅਦ ਜੇਲ੍ਹ ਭੇਜਣ ਦੀ?
ਇਹ ਇਹ ਐਮਐਲਏ ਸਾਹਿਬ ਨੂੰ ਪੁੱਛੋ ਜੀ, ਰਜਨੀਸ਼ ਦਹੀਆ ਜੀ ਨੂੰ, ਉਹਨਾਂ ਨੂੰ ਜਾ ਕੇ ਉਹਨਾਂ ਦੀ ਇੰਟਰਵਿਊ ਕਰੋ, ਉਹਨਾਂ ਨੂੰ ਪੁੱਛੋ ਵੀ ਕੀ ਲੋੜ ਪਈ ਸੀ, ਤੂੰ ਉਹਨੂੰ ਅੰਦਰ ਕਿਉਂ ਕਰਵਾਇਆ। ਠੀਕ ਹੈ ਜੀ। ਤੇ ਮੈਂ ਸਰਕਾਰ ਨੂੰ ਅਪੀਲ ਕਰਦਾ ਵੀ ਜਿਹੜੇ ਬੰਦੇ ਤੁਸੀਂ ਮੁੜ ਵਸੇਬੇ ਦੀ ਗੱਲ ਕਰਦੇ ਹੋ, ਜਿਹੜੇ ਬੰਦੇ ਘਰੇ ਆਣ ਕੇ ਰਹਿ ਕੇ ਤੇ ਲੋਕਤੰਤਰੀ ਪ੍ਰੋਸੈਸ ਨੂੰ ਅਪਣਾ ਰਹੇ ਆ, ਉਹਨਾਂ ਦੀ ਮਦਦ ਕਰੋ, ਉਹਨਾਂ ਨੂੰ ਖਰਾਬ ਨਾ ਕਰੋ।
ਮੇਰੀ wife Mandeep Kaur ਖੜੇ ਨੇ ਜ਼ਿਲ੍ਹਾ ਪ੍ਰੀਸ਼ਦ।
ਮੇਰੇ ਹਾਂਜੀ, ਮੇਰੇ ਮੇਰੇ ਘਰ ਤੋਂ ਖੜੇ ਨੇ ਜੀ, ਉਹ ਮੇਰੇ ਘਰ ਦੇ ਮੈਂਬਰ ਨੇ, ਉਹ ਖੜੇ ਨੇ।
ਲਾਸਟ ਸਵਾਲ, ਇੱਕ ਮਿੰਟ, ਜਿਹੜੇ ਤੁਸੀਂ ਪੁਰਾਣਾ ਕਿੱਤਾ ਜਿਹੜਾ ਹੈਗਾ
ਬਾਈ ਛੱਡ ਚੁੱਕੇ ਆ, ਉਸ ਕਿੱਤੇ ਦੀਆਂ ਗੱਲਾਂ ਕੀ ਕਰਨੀਆਂ, ਮੈਂ ਸਜ਼ਾ ਭੁਗਤ ਲਈ, ਉਸ ਕਿੱਤੇ ਦੀ ਕੋਈ ਗੱਲ ਹੀ ਨਹੀਂ ਹੈਗੀ। ਠੀਕ ਹੈ
ਫਿਰ ਸਰਕਾਰ ਐ ਕਿਉਂ ਕਰ ਰਹੀ ਹੈ?
ਇਹ ਤਾਂ ਸਰਕਾਰ ਨੂੰ ਸਵਾਲ ਪੁੱਛੋ ਜੀ, ਸਰਕਾਰ ਕਿਉਂ ਕਰ ਰਹੀ ਹੈ, ਮੇਰਾ ਸਵਾਲ।
ਦੇਖਿਆ Gurpreet Singh Sekhon ਜੋ ਨਾਭਾ ਦੀ ਨਵੀਂ ਜ਼ਿਲ੍ਹਾ ਜੇਲ੍ਹ ਵਿੱਚੋਂ ਰਿਹਾ ਹੋਏ ਨੇ।